ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਸਤਿਗੁਰ ਜੀ
ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਓਏ ਮਾਰੋ ਵਾਜਾਂ ਸੋਹਣੀ ਬਾਂਸਰੀ ਵਾਲਿਆਂ ਨੂੰ ਸੱਜਣੋ ਵਿੱਚੋਂ ਜਿਗਰਾਂ ਦਿਓ। ਕੀ ਮਜਾਲ ਦਰਸ਼ਨ ਹੋਣ ਨਾ ਵੀਰੋ ਪੂਰਿਆਂ ਗੁਰੂਆਂ ਦੇ, ਪਰ ਪਾਉਣੀ ਪੈਂਦੀ ਆ ਜਿਗਰ ਚੋਂ ਤਾਰ।
ਦੁਨੀਆ ਝੂਠੀ, ਦੁਨੀਆ ਝੂਠੀ। ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ। ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਉਧਰ ਸੋਹਣੀ ਬਾਂਸਰੀ ਵਾਲੇ ਪਹੁੰਚ ਗਏ ਵਿੱਚ ਸੱਤਵੇਂ ਪਤਾਲ ਦੇ, ਜਿੱਥੇ ਕਾਲੀ ਨਾਗ ਵੀਰੋ ਸੁੱਤਾ ਪਿਆ ਸੀ ਕੁੰਡਲੀ ਨੂੰ ਮਾਰ ਕੇ। ਕਾਲੀ ਨਾਗ ਦੀ ਸੱਜਣੋ ਕੰਨਿਆ ਸੀ ਜਾਗਦੀ, ਉੱਥੇ ਪਹੁੰਚ ਕੇ ਕਰੀ ਸ਼ਰਮ
ਵਾਰ। ਦੁਨੀਆ ਝੂਠੀ, ਦੁਨੀਆ ਝੂਠੀ। ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ। ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਜਦੋਂ ਕਾਲੀ ਨਾਗ ਦੀ ਕੰਨਿਆ ਨੇ ਵੀਰੋ ਤੱਕਿਆ, ਖੜ ਖੜ ਕਰਕੇ ਹੱਸ ਪਈ, ਫਿਰ ਰੋ ਪਈ ਭੁੱਬਾਂ ਨੂੰ
ਮਾਰ। ਦੁਨੀਆ ਝੂਠੀ, ਦੁਨੀਆ ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਝੂਠੀ।
ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਸੋਹਣੀ ਬਾਂਸਰੀ ਵਾਲੇ ਕਹਿੰਦੇ ਕੰਨਿਆ ਪਹਿਲਾਂ ਖੜ ਖੜ ਕਰਕੇ ਹੱਸ ਪਈ, ਫੇਰ ਭੁੱਬਾਂ ਮਾਰ ਕੇ ਰੋਣ ਲੱਗ ਗਈ। ਕਾਲੀ ਨਾਗ ਦੀ ਕੰਨਿਆ ਕਹਿੰਦੀ, ਇਸ ਕਰਕੇ ਹੱਸੀ ਆਂ, ਅੱਜ ਤੱਕ ਬਾਂਸ ਦੇਹੀ ਦੇ ਮੈਂ ਦਰਸ਼ਨ ਪਾਏ ਨੀ। ਰੋਈ ਇਸ ਕਰਕੇ ਆ, ਜੇ ਮੇਰਾ ਪਿਤਾ ਕਾਲੀ ਨਾਗ ਉੱਠ ਖੜਾ, ਮਾਰ ਕੇ ਫੁਕਾਰਾ, ਤੈਨੂੰ ਦੇਊਗਾ ਜਾਨੋਂ
ਮਾਰ। ਦੁਨੀਆ ਝੂਠੀ, ਦੁਨੀਆ ਝੂਠੀ। ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ। ਸਤਿਗੁਰ ਜੀ ਸੋਢਾ ਸੱਚਾ ਦਰਬਾਰ, ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਸੋਹਣੀ ਬਾਂਸਰੀ ਵਾਲੇ ਕਹਿੰਦੇ ਕੰਨਿਆ ਠਾ ਲਾ ਆਪਦੇ ਪਿਤਾ ਨੂੰ, ਕਿਤੇ ਘਮੰਡ ਰਾਜੇ ਨਾ ਵਿੱਚ ਕਾਲੀ।
ਨਾਗ ਦੇ। ਅਸੀਂ ਯੁੱਧ ਕਰਨ ਦਾ ਏ ਸਮੇਂ ਨਾਲ।
ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ,
ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਉਸ ਕੰਨਿਆ ਨੇ ਠਾ ਲਿਆ ਆਪਦੇ ਪਿਤਾ ਨੂੰ, ਕਹਿੰਦੀ ਪਿਤਾ ਜੀ ਛੋਟਾ ਜਿਹਾ ਬਾਲਕ ਆ ਗਿਆ ਅੱਜ ਵਿੱਚ ਇਸ ਸਮੁੰਦਰ ਦੇ ਘਾਟ ਦੇ। ਕਹਿੰਦਾ ਯੁੱਧ ਕਰਨਾ ਤੁਸਾਂ ਦੇ ਨਾਲ।
ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ
ਝੂਠੀ, ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਜਦੋਂ ਉਸ ਕੰਨਿਆ ਨੇ ਠਾ ਲਿਆ ਉਹਦੇ ਪਿਤਾ ਨੂੰ, ਕਹਿੰਦੀ ਛੋਟਾ ਜਿਹਾ ਬਾਲਕ ਆ ਗਿਆ ਤੁਹਾਡੇ ਨਾਲ ਯੁੱਧ ਕਰਨੇ ਨੂੰ। ਕਾਲੀ ਨਾਗ ਆ ਗਿਆ ਵਿੱਚ ਸੱਜਣੋ ਵਿੱਚ ਹੰਕਾਰ ਦੇ, ਤੇ ਦਿੱਤਾ ਸੀ ਕਾਲੀ ਨਾਗ ਨੇ ਪੁਕਾਰਾ
ਮਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ।
ਦੁਨੀਆ
ਝੂਠੀ, ਦੁਨੀਆ ਝੂਠੀ।
ਆਏ ਜਦੋਂ ਕਾਲੀ ਨਾਗ ਨੇ ਪੁਕਾਰਾ ਮਾਰਿਆ, ਜਮਨਾ ਦਾ ਪਾਣੀ ਬਾਲੇ ਖਾਲਸੇ ਸੱਜਣੋ ਲੱਗ ਗਿਆ। ਤੇ ਮੇਰੇ ਸੋਹਣੀ ਬਾਂਸਰੀ ਵਾਲੇ ਖੜ ਖੜ ਕਰਕੇ ਹੱਸਦੇ, ਖੇਡਾਂ ਕਰਦੇ ਕਰੇ
ਚਮਤਕਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ,
ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਜਦੋਂ ਖੜ ਖੜ ਕਰਕੇ ਹੱਸੀ ਜਾਂਦੇ ਤਾਂ ਕਾਲੀ ਨਾਗ ਆਇਆ ਸੀ ਵਿੱਚ ਹੰਕਾਰ ਦੇ, ਬਲੇਵਾ ਮਾਰ ਲਿਆ ਸੋਹਣੀ ਬਾਂਸਰੀ ਵਾਲੇ ਸੱਜਣੋ ਢੂਈ ਨੂੰ। ਆਕਾਰ ਵਧਾਉਣਾ ਕਰਦਾ ਤੇ ਕਾਲੀ ਨਾਗ ਦੇ ਢੂਈ ਦੇ ਮਲ ਕੇ ਕੜਕ ਕੜਕ ਕਰਕੇ ਕੁੱਟਣ ਲੱਗ ਗਏ। ਦੇਖੋ ਖੇਡਾਂ ਕਰਦੇ ਕਰੀ
ਚਮਤਕਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ।
ਝੂਠੀ,
ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਸੋਹਣੀ ਬਾਂਸਰੀ ਵਾਲਿਆਂ ਨੇ ਮਾਰ ਮਾਰ ਸਜਰੀ ਤੇ ਬਾਂਸਰੀਆਂ ਆਏ ਜੀਭਾਂ ਕੱਢ ਦਿੱਤੀਆਂ ਉਹ ਸੱਜਣੋ ਕਾਲੀ ਨਾਗ ਦੀਆਂ।
ਵਿੱਚੋਂ ਜੀਭਾਂ ਦੇ ਨਾਗਣੀਆਂ ਪ੍ਰਗਟ ਕਰ ਲਈਆਂ। ਕਹਿੰਦਾ ਮਿਹਨਤ ਕਰ ਲਓ ਬਾਂਸਰੀ ਵਾਲੇ ਗੁਰੂਆਂ ਦੀ, ਐ ਮੈਥੋਂ ਸਖਤ ਆ ਗਿਆ, ਮੈਨੂੰ ਦੇਊਗਾ ਜਾਨੋਂ
ਮਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਕਾਲੀ ਨਾਗ ਦੀਆਂ ਨਾਗਣੀਆਂ ਨੇ ਕਹਿੰਦੀਆਂ, ਗੁਰੂ ਜੀ ਨਾ ਮਾਰੋ ਸਾਡੇ ਪਤੀ ਪਰਮੇਸ਼ਰ ਨੂੰ, ਅਸੀਂ ਸਰ ਤੋਂ ਨੰਗੀਆਂ ਹੋ ਜਾਗੀਆਂ, ਸਾਡੀ ਸੁਣ ਲਓ ਜੀ ਕੂਕ ਪੁਕਾਰ।
ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ
ਝੂਠੀ, ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਸੋਹਣੀ ਬਾਂਸਰੀ ਵਾਲੇ ਕਹਿੰਦੇ ਨਾਗਣੀਆਂ ਨੂੰ, ਜੇ ਜਾਨ ਬਚਾਉਣੀ ਐ ਇਸ ਦੀ ਤੇ ਇਹਨੂੰ ਜਮਨਾ ਵਿੱਚੋਂ ਬਾਹਰ ਹੋਣਾ ਪੈ ਜੂਗਾ। ਇਹ ਜ਼ਹਿਰ ਗਲਾਸ ਦਾ ਸਾਡੀਆਂ ਗਊਆਂ ਪਾਣੀ ਪੀ ਕੇ ਮਰ ਜਾਂਦੀਆਂ। ਅਮਖ ਬੋਲੇ ਕ੍ਰਿਸ਼ਨ
ਮਰਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ,
ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਓਏ ਕਾਲੀ ਨਾਗ ਦੀਆਂ ਨਾਗਣੀਆਂ ਕਹਿੰਦੀਆਂ, ਨਾ ਮਾਰੋ ਜੀ ਸਾਡੇ ਪਤੀ ਪਰਮੇਸ਼ਰ ਨੂੰ, ਜੇ ਤੁਸੀਂ ਇਹਦੇ ਮੁਖ ਵਿੱਚ ਅੰਮ੍ਰਿਤ ਭਰ ਦਿੰਦੇ ਤਾਂ ਅੰਮ੍ਰਿਤ ਗਲਸਣਾ ਸੀ, ਜੇ ਜ਼ਹਿਰ ਭਰਤੀ ਤਾਂ ਜ਼ਹਿਰ ਹੀ ਗਲਸਣੀ ਐ। ਸਾਡੀ ਨੈਵ ਜੇ ਤੁਸਾਂ ਦੇ
ਨਾਲ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ,
ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਸੋਹਣੀ ਬਾਂਸਰੀ ਵਾਲੇ ਕਹਿੰਦੇ ਨਾਗਣੀਓ, ਗੱਲ ਸੁਣ ਲਓ ਧਿਆਨ ਨਾਲ, ਜੇ ਇਸ ਦੀ ਜਾਨ ਬਚਾਉਣੀ ਆ ਤੇ ਇਹਨੂੰ ਜਮਨਾ ਵਿੱਚੋਂ ਬਾਹਰ ਹੋਣਾ ਪੈ ਜੂਗਾ। ਬਸ ਕਰ ਲੈ ਜਾ ਕੇ ਵਿੱਚ ਛੱਪੜ ਦੇ, ਸੁਖ ਬੋਲੇ ਕ੍ਰਿਸ਼ਨ
ਮਰਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ।
ਆਏ ਕਾਲੀ ਨਾਗ ਕਹਿੰਦਾ, ਗੁਰੂ ਜੀ, ਜੇ ਮੈਂ ਜਮਨਾ ਵਿੱਚੋਂ ਬਾਹਰ ਹੋ ਗਿਆ, ਮੇਰੀ ਦੁਸ਼ਮਣੀ ਆ ਨਾਲ ਗਣ ਭਗਵਾਨ ਦੇ। ਜਦੋਂ ਜਮਨਾ ਚੋਂ ਬਾਹਰ ਹੋ ਗਿਆ ਗਣ ਭਗਵਾਨ, ਮੈਨੂੰ ਦੇਊਗਾ ਜਾਨੋਂ
ਮਾਰ। ਦੁਨੀਆ ਝੂਠੀ, ਦੁਨੀਆ ਸਤਿਗੁਰ ਜੀ ਸੋਢਾ ਸੱਚਾ ਦਰਬਾਰ।
ਝੂਠੀ,
ਦੁਨੀਆ ਝੂਠੀ, ਦੁਨੀਆ ਝੂਠੀ, ਸੋਢਾ ਸੱਚਾ ਦਰਬਾਰ।
ਐ ਸਤਿਗੁਰ ਜੀ
ਦੁਨੀਆ ਝੂਠੀ, ਦੁਨੀਆ ਝੂਠੀ।
ਆਏ ਸੋਹਣੀ ਬਾਂਸਰੀ ਵਾਲੇ ਕਹਿੰਦੇ ਕਾਲੀ ਨਾਗ ਨੂੰ, ਜਦੋਂ ਜਮਨਾ ਤੋਂ ਬਾਹਰ ਹੋ ਗਿਆ ਗਣ ਭਗਵਾਨ ਆਇਆ, ਸੀਸ ਨਵਾ ਦੀ ਮੇਰੇ ਪਾਲੂ ਵੇਖ ਕੇ ਉਹ ਤੁਹਾਡੇ ਸੀਸ ਤੇ, ਉਹਨੇ ਤੈਨੂੰ ਮਾਰਨਾ ਕੀ ਗਣ ਭਗਵਾਨ ਨੇ, ਉਹ ਤਾਂ ਮੁੜ ਜੂ ਕਰਕੇ ਤੇ ਨਮਸਕਾਰ।
ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ, ਸੋਢਾ ਸੱਚਾ ਦਰਬਾਰ।
ਐ ਸਤਿਗੁਰ ਜੀ
ਦੁਨੀਆ ਝੂਠੀ, ਦੁਨੀਆ ਝੂਠੀ।
ਆਹ ਸੋਹਣੀ ਬਾਂਸਰੀ ਵਾਲੇ ਨੇ ਕਾਲੀ ਨਾਗ ਦੀ ਛਜਰੀ ਤੇ ਵਜਾਈਆਂ ਬਵੇਕੀ ਬਾਂਸਰੀਆਂ, ਨਾਲ ਨਾਚ ਕੀਤਾ ਮੇਰੇ ਸੋਹਣੀ ਬਾਂਸਰੀ ਵਾਲਿਆਂ ਗੁਰੂਆਂ ਨੇ। ਜਦ ਖੁਸ਼ ਹੋ ਗਈ ਸੱਚੀ ਸਰਕਾਰ। ਦੁਨੀਆ ਝੂਠੀ,
ਦੁਨੀਆ ਝੂਠੀ,
ਸਤਿਗੁਰ ਜੀ ਸੋਢਾ ਸੱਚਾ ਦਰਬਾਰ।
ਦੁਨੀਆ
ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੱਚਾ ਦਰਬਾਰ।
ਸੋਢਾ ਦੁਨੀਆ ਝੂਠੀ, ਦੁਨੀਆ ਝੂਠੀ।
ਆ ਨਾਲੇ ਤਾਂ ਵਜਾਉਂਦੇ ਬਾਂਸਰੀਆਂ ਉੱਤੇ ਵੀਰੋ ਕਾਲੀ ਨਾਗ ਦੀ ਸਜਲੀ ਤੇ ਵਜਾਉਂਦੇ ਵਜਾਉਂਦੇ ਬਵੇਕੀ ਬਾਂਸਰੀਆਂ ਆ ਗਏ ਵਿੱਚੋਂ ਜਮਨਾ ਦਿਓ
ਬਾਹਰ। ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ,
ਐ ਸਤਿਗੁਰ ਜੀ ਸੋਢਾ
ਸੱਚਾ ਦਰਬਾਰ। ਦੁਨੀਆ ਝੂਠੀ, ਦੁਨੀਆ ਝੂਠੀ।
ਆ ਜਦੋਂ ਵਜਾਈਆਂ ਬਵੇਕੀ ਬਾਂਸਰੀਆਂ ਆ ਗਏ ਬਾਹਰ ਜਮਨਾ ਤੋਂ ਆਵਾਜ਼ ਸੁਣ ਲਈ ਬਾਂਸਰੀ ਦੀ, ਨਾਲ ਦੇ ਹਾਣੀਆਂ ਨੇ ਭੱਜੇ ਜਾਂਦੇ ਘਰੇ ਮਾਸੀ ਸੋਹਣਾ ਦੇ, ਕਹਿੰਦੇ ਮਾਂ ਤੇਰਾ ਕ੍ਰਿਸ਼ਨ ਡੁੱਬਿਆ ਨੀ, ਉਹਦਾ ਡੁੱਬਦੇ ਆ ਤਾਰਨ ਹਾਰ।
ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ
ਸੋਢਾ ਸੱਚਾ ਦਰਬਾਰ।
ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਸੋਢਾ ਸੱਚਾ ਦਰਬਾਰ ਦੁਨੀਆ ਝੂਠੀ ਦੁਨੀਆ ਝੂਠੀ।
ਆਏ ਜਦੋਂ ਮਾਸੀ ਸੋਦਾ ਨੇ ਸੁਣ ਲਿਆ ਪੁੱਤ ਕ੍ਰਿਸ਼ਨ ਬਾਹਰ ਆ ਗਿਆ ਵਿੱਚੋਂ ਜਮਨਾ ਦਿਓ, ਜਾਂਦੀ ਭੱਜੀ ਵੀਰੋ ਵੱਲ ਜਮਨਾ ਦੀ ਘਾਟ ਤੇ, ਭੱਜੀ ਜਾਂਦੀ ਸੀ ਸਾਲਾ
ਮਾਰ। ਦੁਨੀਆ ਝੂਠੀ ਦੁਨੀਆ
ਝੂਠੀ, ਸਤਿਗੁਰ
ਜੀ ਸੋਡਾ ਸੱਚਾ ਦਰਬਾਰ। ਦੁਨੀਆ ਝੂਠੀ ਦੁਨੀਆ ਝੂਠੀ,
ਸਤਿਗੁਰ ਜੀ ਸੋਡਾ ਸੱਚਾ
ਦਰਬਾਰ। ਦੁਨੀਆ ਝੂਠੀ ਦੁਨੀਆ ਝੂਠੀ।
ਆ ਭੱਜੀ ਜਾਂਦੀ ਜਦੋਂ ਵੀਰੋ ਮਾਸੀ ਸੋਦਾ ਪਹੁੰਚ ਗਈ ਜਮਨਾ ਦੀ ਘਾਟ ਤੇ, ਭੱਜੀ ਜਾਂਦੀ ਵੱਲ ਕ੍ਰਿਸ਼ਨ ਦੇ। ਕ੍ਰਿਸ਼ਨ ਮਹਾਰਾਜ ਕਹਿੰਦੇ, ਖੜ ਜਾ ਨੀ ਮਾਂ ਬਹੁਤਿਆਂ ਪਿਆਰਾਂ ਵਾਲੀਏ, ਜੇ ਤੂੰ ਇੰਨਾ ਪਿਆਰ ਕਰਦੀ ਸੀ ਮੈਂ ਛਾਲ ਮਾਰੀ ਸੀ ਵਿੱਚ ਜਮਨਾ ਦੇ, ਕਿਉਂ ਨਾ ਮਾਰੀ ਵਿੱਚ ਜਮਨਾ ਦੇ ਛਾਲ?
ਦੁਨੀਆ ਝੂਠੀ ਦੁਨੀਆ ਝੂਠੀ, ਜੀ ਸੋਡਾ ਸੱਚਾ ਦਰਬਾਰ।
ਸਤਿਗੁਰ
ਦੁਨੀਆ ਝੂਠੀ ਦੁਨੀਆ ਝੂਠੀ, ਜੀ ਸੋਡਾ ਸੱਚਾ ਦਰਬਾਰ।
ਸਤਿਗੁਰ
ਦੁਨੀਆ ਝੂਠੀ ਦੁਨੀਆ ਝੂਠੀ।
ਆ ਸੋਹਣੀ ਬਾਂਸਰੀ ਵਾਲੇ ਕਹਿੰਦੇ, ਮਾਤਾ ਜੇ ਤੂੰ ਛਾਲ ਮਾਰਦੀ ਵਿੱਚ ਜਮਨਾ ਦੇ, ਬੁੱਢੇ ਮਾਪਿਆਂ ਦੇ ਬੈਠਿਆਂ ਤਾਂ ਕਿਸੇ ਪੁੱਤ ਨੇ ਤੁਰਨਾ ਹੀ ਨਹੀਂ ਸੀ ਵਿੱਚੋਂ ਮਾਤ ਲੋਕ ਦਿਓ। ਮੁਖ ਬੋਲੇ ਕ੍ਰਿਸ਼ਨ
ਮੁਰਾਰ। ਦੁਨੀਆ ਝੂਠੀ ਦੁਨੀਆ ਝੂਠੀ, ਜੀ ਸੋਡਾ ਸੱਚਾ ਦਰਬਾਰ।
ਸਤਿਗੁਰ
ਦੁਨੀਆ ਝੂਠੀ ਦੁਨੀਆ ਝੂਠੀ, ਜੀ ਸੋਡਾ ਸੱਚਾ ਦਰਬਾਰ।
ਸਤਿਗੁਰ
ਦੁਨੀਆ ਝੂਠੀ ਦੁਨੀਆ ਝੂਠੀ।
ਆ ਸਤਿਗੁਰ ਜੀ ਜਿਹੜਾ ਉਹ ਸਰਾਪ ਦੇਤਾ ਉਸ ਵੇਲੇ, ਉਹ ਸਰਾਪ ਤੋਂ ਗੁਰੂ ਜੀ ਸਾਨੂੰ ਲਿਖ ਦਿਓ ਮਾਫੀਆਂ। ਕਿਸੇ ਬੁੱਢੇ ਮਾਪਿਆਂ ਦਾ ਬੈਠਿਆਂ ਦਾ ਪੁੱਤ ਮਰੇ ਨਾ। ਸਾਡੀ ਸੁਣ ਲਓ ਜੀ ਕੂਕ
ਪੁਕਾਰ। ਦੁਨੀਆ ਝੂਠੀ ਦੁਨੀਆ ਸਤਿਗੁਰ ਜੀ ਸੋਡਾ ਸੱਚਾ ਦਰਬਾਰ।
ਝੂਠੀ,
ਦੁਨੀਆ ਝੂਠੀ ਦੁਨੀਆ ਝੂਠੀ, ਜੀ ਸੋਡਾ ਸੱਚਾ ਦਰਬਾਰ।
ਸਤਿਗੁਰ
ਦੁਨੀਆ ਝੂਠੀ ਦੁਨੀਆ ਝੂਠੀ।
ਆਏ ਨਾਲੇ ਤਾਂ ਮੇਰੇ ਗੁਰੂਆਂ ਨੇ ਮੋਹ ਪਰਖ ਲਿਆ ਮਾਸੀ ਸੋਦਾ ਦਾ, ਨਾਲੇ ਕਾਲੀ ਨਾਗ ਨੂੰ ਕਰਦਾ ਵਿੱਚੋਂ ਸੱਜਣੋ ਜਮਨਾ ਦਿਓ, ਨਾਲੇ ਕਾਲੀ ਨਾਗ ਤੇ ਗਣ ਭਗਵਾਨ ਦੀ ਸੁਲਾ ਸਫਾਈ ਕਰਾਤੀ ਮੇਰੇ ਗੁਰੂਆਂ ਨੇ। ਤਾਈਓ ਵਿੱਚ ਚਾਰ ਚੁਫੇਰੇ ਸੋਹਣੀ ਬਾਂਸਰੀ ਵਾਲੇ ਗੁਰੂਆਂ ਦੀ ਹੁੰਦੀ ਹੈ ਜੈ ਜੈਕਾਰ।
ਦੁਨੀਆ ਝੂਠੀ ਦੁਨੀਆ ਝੂਠੀ, ਸਤਿਗੁਰ ਜੀ ਸੋਡਾ ਸੱਚਾ ਦਰਬਾਰ। ਦੁਨੀਆ ਝੂਠੀ ਦੁਨੀਆ
ਝੂਠੀ, ਸਤਿਗੁਰ ਜੀ ਸੋਡਾ
ਸੱਚਾ ਦਰਬਾਰ ਦੁਨੀਆ ਝੂਠੀ, ਦੁਨੀਆ ਝੂਠੀ।
ਆ ਸਤਿਗੁਰ ਜੀ, ਸਾਡੀਆਂ ਇਹੋ ਬੇਨਤੀਆਂ, ਜਦੋਂ ਕਿਸੇ ਰੂਹ ਦੀ ਤਬਦੀਲੀ ਹੋਵੇ ਵਿੱਚੋਂ ਮਾਤ ਲੋਕ ਦਿਓ ਸਵਾਸ ਨਿਕਲ ਮਾਪਿਆ ਤੇਰੀ ਵਿੱਚ ਬੁੱਕਲ ਦੇ, ਸਾਡੀ ਨਿਆਮਤ ਜੇ ਤੁਸਾਂ ਦੇ ਨਾਲ। ਦੁਨੀਆ ਝੂਠੀ,
ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ ਦੁਨੀਆ ਝੂਠੀ, ਦੁਨੀਆ ਝੂਠੀ।
ਆ ਸਤਿਗੁਰ ਜੀ, ਅਲਮੇ ਸਲਮੇ ਵਾਕ ਬੋਲਿਆ ਤੋ ਲਿਖ ਦੇ ਸਾਰੀ ਸੰਗਤ ਨੂੰ ਸੋਹਣੀ ਕੁਰਸੀ ਵਾਲਿਆ ਜੀ ਥਾਲੀ ਨੂੰ ਮਾਪੀਆਂ ਬਿਨਾਂ ਦਵਾਈਆਂ ਰੋਗ ਹਟਾ ਦੀ ਦਰ ਤੇ ਆਈਆਂ ਸੰਗਤਾਂ ਦਾ ਆ ਤੇਰਾ ਸੁਖੀ ਬਸੇ ਪਰਵਾਰ। ਦੁਨੀਆ ਝੂਠੀ,
ਦੁਨੀਆ ਝੂਠੀ, ਤੁਹਾਡਾ ਸੱਚਾ ਦਰਬਾਰ ਦੁਨੀਆ ਝੂਠੀ, ਦੁਨੀਆ ਝੂਠੀ, ਸਤਿਗੁਰ ਜੀ ਤੁਹਾਡਾ ਸੱਚਾ ਦਰਬਾਰ ਦੁਨੀਆ ਝੂਠੀ, ਦੁਨੀਆ ਝੂਠੀ।
ਸਤਿਗੁਰ ਜੀ